ਵੀਡੀਓ ਬਣਾਉਣ ਲੱਗ ਗਿਆ, ਚੱਕ ਦੇ ਫਿਰ। ਮੈਂ ਤੈਨੂੰ ਕਹੀ ਰੋਕ ਕੇ ਬਣਾਈਂ ਹਲੇ। ਆਪਣੇ ਜਿਹੜੇ ਜੀ ਆਪਾਂ ਕਹਿੰਦਾ ਪਾ ਲਾ ਫਿਰ ਟੋਏ ਪੱਟੇ ਸੀ ਬੂਟੇ ਲਾਉਣ ਨੂੰ, ਆਪਣਾ ਜਿਹੜਾ ਗੈਸ ਏਜੰਸੀ ਵਾਲਾ ਰਸਤਾ ਸਾਡੇ ਪਿੰਡ ਪੱਖੋਵਾਲ, ਉਹਦੇ ਤੇ ਆਪਾਂ ਜਿਹੜੇ ਬੂਟੇ ਛਾਂ ਵਾਲੇ ਨੇ ਉਹ ਲਾਉਣ ਦਾ ਬਣਾਇਆ ਪ੍ਰੋਗਰਾਮ। ਤੇ 20 ਬੂਟਿਆਂ ਦਾ ਇਹਦੇ ਤੇ ਹੈਗਾ ਜੀ ਐਸਟੀਮੇਟ, ਮਤਲਬ 20 ਉਹ ਮੋੜ ਤੋਂ ਲੈ ਕੇ ਇੱਧਰਲੇ ਮੋੜ ਤੱਕ, ਜਿਹਦਾ ਕਿ ਕੰਮ ਆਪਾਂ ਇਹ ਕੱਲ੍ਹ ਟੋਏ ਪੱਟੇ ਨੇ। ਤੇ ਅੱਜ ਹੁਣ ਇਹਦੇ 'ਚ ਰੇਹ ਆ ਜਿਹੜਾ ਉਹ ਮਿੱਟੀ, ਹਾਂ, ਮਿੱਟੀ 'ਚ ਰੇਹ ਰਲਾ ਕੇ ਨਾ ਆਪਾਂ ਪਾ ਉੱਠ ਤਿੰਨ ਹੀ ਪਾਏ ਹੁਣ, ਤੇ ਇਹਦੇ 'ਚ ਰੇਹ ਰਲਾ ਕੇ ਜੀ ਆਪਾਂ ਪਾ ਰਹੇ ਹਾਂ। ਮਾੜਾ ਜਿਹਾ ਟੋਆ ਦਿਖਾ ਦਿਓ ਜੀ। 2-2.5 ਫੁੱਟ ਇਹ ਆਪਾਂ ਟੋਆ ਪੱਟਿਆ ਡੂੰਘਾ। ਇਹ ਇੰਨਾ ਬੂਟੇ ਚੱਲਣ ਵੀ ਸਾਰੇ ਪੰਜਾਬ ਦੇ ਵਿੱਚ ਜਿਹੜੀ ਇੱਕ ਮੁਹਿੰਮ ਚੱਲੀ ਹੈ ਜੀ ਬੂਟੇ ਲੱਗਣ ਦੀ, ਤੇ ਉਹ ਬੂਟੇ ਆਪਣੇ ਕਾਮਯਾਬ ਹੁੰਦੇ ਨੇ, ਕਿਉਂ ਜੀ? ਫੇਰ ਹੀ ਫਾਇਦਾ। ਸੋ ਆਪਣਾ ਵੀਡੀਓ ਦਾ ਇਹ ਬਣਾਉਣ ਦਾ ਬਲੌਗ ਪੂਰਾ ਤਿਆਰ ਕਰਾਂਗੇ ਆਪਾਂ ਇਹ ਬੂਟੇ ਲਾਉਣ ਦਾ। ਇਹਦਾ ਮਕਸਦ ਇਹੀ ਹੈ ਆਪਣਾ ਬਈ ਇਹ ਕੋਈ ਨਾ ਕੋਈ ਸੁਝਾਅ ਜਿਹੜਾ ਹੋਰ ਆਉਣ ਵਾਲੇ ਸਮੇਂ ਲਈ ਆਪਾਂ ਨੂੰ ਮਿਲ ਜਾਵੇ ਜੀ। ਤੇ ਹੁਣ ਅਸੀਂ ਇਸ ਤਰ੍ਹਾਂ ਹੀ ਇਹ ਕਰਿਆ ਤੇ ਹਰੇਕ ਘਰ ਵਾਲਿਆਂ ਤੋਂ ਅਸੀਂ ਇਜਾਜ਼ਤ ਲੈ ਕੇ ਇਹ ਟੋਏ ਪੱਟੇ ਨੇ। ਕੋਈ ਅਸੀਂ ਆਪਣੀ ਮਰਜ਼ੀ ਨਾਲ ਨਹੀਂ, ਸਾਰੇ ਜਿੱਥੇ ਕਿਹਾ ਸਾਨੂੰ ਵੀ ਉੱਥੇ ਟੋਆ ਪੱਟਿਆ ਗਿਆ ਜੀ। ਜੇ ਕਿਸੇ ਨੇ ਕੋਈ ਮਨ੍ਹਾ ਕੀਤਾ ਤਾਂ ਆਪਾਂ ਉੱਥੇ ਟੋਆ ਨਹੀਂ ਪੱਟਿਆ ਸੀ। ਚਲੋ ਜੀ, ਪਾ ਲਓ ਫਿਰ।